ਲੱਗਦਾ ਆ ਗਏ ਨੇ ਸਾਨੂੰ ਉਡੀਕਾਂ ਸੀ ਜਿਨ੍ਹਾਂ ਦੀਆਂ। ਬੜੀ ਸਤਿਕਾਰ ਦੇ ਉੱਤੇ ਮਾਣਯੋਗ ਬੜੀ ਸੱਚੀ ਸ਼ਖਸੀਅਤ ਨੇ ਸਰਦਾਰ ਭਗਵੰਤ ਸਿੰਘ ਜੀ ਮਾਨ, ਸਿਆਸਤ ਦੀ ਦੁਨੀਆ ਵਿੱਚ ਇੱਕ ਵੱਡਾ ਨਾਮ ਆ, ਆਪਾਂ ਧੰਨਵਾਦ ਕਰਦੇ ਆ। ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚ ਸਮਾਂ ਕੱਢ ਕੇ ਆਏ ਆ ਤੇ ਪ੍ਰਧਾਨ ਸਾਹਿਬ ਸਮੁੱਚੀ ਮੈਨੇਜਮੈਂਟ ਕਮੇਟੀ ਦੇ ਵੱਲੋਂ ਜੀ ਆਇਆਂ ਨੂੰ ਆਖਾਂਗੇ ਆਪਾਂ। ਹੈ ਨਾ ਮੈਚ ਵੀ ਜਿਹੜਾ ਸ਼ੁਰੂ ਹੋਵੇਗਾ ਖੇਡ ਕਬੱਡੀ ਦਾ, ਤੇ ਆਪਾਂ ਆਈਆਂ ਹੋਈਆਂ ਮਾਣ ਦੇ ਉੱਤੇ ਸਤਿਕਾਰ ਦੇ ਸ਼ਖਸੀਅਤਾਂ ਨੂੰ ਜ਼ਰੂਰ ਧੰਨਵਾਦ ਕਰਦੇ ਹਾਂ। ਸੰਤ ਹਰਚੰਦ ਸਿੰਘ ਖੇਡ ਸਟੇਡੀਅਮ ਦੇ ਵਿੱਚ ਵੱਡੀ ਰੌਣਕ ਆ, ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ। ਆਪਣੀ ਰੁਝੇਵਿਆਂ ਭਰੀ ਜ਼ਿੰਦਗੀ ਦੇ ਉੱਤੇ ਸਮਾਂ ਕੱਢ ਕੇ ਇਸ ਧਰਤੀ ਤੇ ਇਸ ਨਗਰ ਦੇ ਵਿੱਚ ਪੁੱਜੇ, ਆਪਾਂ ਧੰਨਵਾਦ ਕਰਦੇ, ਜੀ ਆਇਆਂ ਨੂੰ ਆਖਦੇ ਹਾਂ। ਬਹੱਤਰ ਕਿਲੋ ਭਾਰ ਵਰਗ ਦਾ ਜਿਹੜਾ ਫਾਈਨਲ ਮੈਚ ਖੇਡਿਆ ਜਾਵੇਗਾ।
ਇਤਿਹਾਸਕ ਨਗਰ ਗਿੱਦੜਿਆਣੀ ਦੀ ਸਾਰੀ ਸਾਧ ਸੰਗਤ, ਆਲੇ ਦੁਆਲੇ ਦੇ ਪਿੰਡਾਂ ਤੋਂ ਮਾਂ ਖੇਡ ਕਬੱਡੀ ਨੂੰ ਪਿਆਰ ਕਰਨ ਵਾਲੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਛੋਟੇ ਬੱਚੇ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਹਰਚੰਦ ਸਿੰਘ ਜੀ ਖੇਡ ਸਟੇਡੀਅਮ ਦੇ ਵਿੱਚ ਤੁਸੀਂ ਜੁੜੇ ਹੋ। ਹਰ ਸਾਲ ਇਕੱਤੀ, ਇੱਕ ਤੇ ਦੋ ਤਰੀਕ ਨੂੰ ਇਹ ਜਿਹੜਾ ਟੂਰਨਾਮੈਂਟ ਹੈ ਉਹ ਕਰਾਇਆ ਜਾਂਦਾ ਹੈ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ, ਇਸ ਨਗਰ ਦੇ ਸਾਰੇ ਜਿੰਨੇ ਵੀ ਪਤਵੰਤੇ ਸੱਜਣ ਨੇ, ਮੈਂ ਉਹਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਕਿ ਅਮਨ ਸ਼ਾਂਤੀ ਨਾਲ ਤੁਸੀਂ ਪੰਚਾਇਤ ਦੀਆਂ ਚੋਣਾਂ ਹੋਈਆਂ ਔਰ ਮੈਨੂੰ ਇਹ ਦੱਸਿਆ ਗਿਆ ਕਿ ਸਾਰੀ ਪੰਚਾਇਤ ਨੌਜਵਾਨ ਮੁੰਡੇ ਸਾਰੇ ਪੰਚ ਸਰਪੰਚ ਜਿੱਤੇ ਨੇ ਔਰ ਏਕਾ ਇਸ ਪਿੰਡ ਦੇ ਵਿੱਚ, ਇਸੇ ਗੱਲ ਤੋਂ ਪਤਾ ਲੱਗ ਜਾਂਦਾ ਕਿ ਗੁਰਦੁਆਰਾ ਇੱਕੋ ਹੀ ਹੈ। ਏਕਾ ਇਹਦਾ ਮਤਲਬ ਇੱਕ ਹੈ, ਇਹ ਏਕੇ ਦੀ ਨਿਸ਼ਾਨੀ ਹੈ। ਮੈਂ ਮੱਥਾ ਟੇਕ ਕੇ ਆਇਆ ਉੱਥੇ। ਤੇ ਏਕਾ ਰੱਖਣਗੇ ਜਿਹੜੇ ਪਿੰਡੋਂ ਕਾਮਯਾਬ ਹੋ ਜਾਂਦੇ ਨੇ, ਜਿੱਥੇ ਧੜੇਬੰਦੀਆਂ ਹੋ ਜਾਂਦੀਆਂ ਨੇ ਉੱਥੇ ਫਿਰ ਉਹਨਾਂ ਪਿੰਡਾਂ ਨੂੰ ਪਿੱਛੇ ਰਹਿਣਾ ਪੈ ਜਾਂਦਾ। ਇਹ ਗਰਾਊਂਡ ਹੈ, ਸਭ ਦਾ ਸਾਂਝਾ ਹੈ। ਤੁਸੀਂ ਬਹੁਤ ਵਾਰੀ ਮੇਰੀਆਂ ਗੱਲਾਂ ਸੁਣੀਆਂ ਵੀ ਹੋਣੀਆਂ, ਮੈਂ ਕਦੇ ਵੀ ਗਰਾਊਂਡ ਦੇ ਵਿੱਚ ਜਾ ਕੇ ਕੋਈ ਰਾਜਨੀਤੀ ਦੀ ਗੱਲ ਨਹੀਂ ਕਰਦਾ, ਕਿਉਂਕਿ ਇੱਥੇ ਕਲੱਬ ਦੇ ਵਿੱਚ ਵੀ ਤੇ ਇੱਥੇ ਲੋਕਾਂ ਦੇ ਵਿੱਚ ਵੀ ਬਹੁਤ ਸਾਰੀਆਂ ਹੋਰ ਪਾਰਟੀਆਂ ਦੇ ਵੀ ਸਮਰਥਕ ਨੇ, ਹੋਣਾ ਵੀ ਚਾਹੀਦਾ। ਜਿੱਥੇ ਤੁਹਾਡਾ ਦਿਲ ਕਰਦਾ ਉੱਥੇ ਤੁਸੀਂ ਰਹੋ, ਖੜੋ, ਜਿਹੜੀ ਪਾਰਟੀ ਦਾ ਪ੍ਰੋਗਰਾਮ ਚੰਗਾ ਲੱਗਦਾ ਉਹਨਾਂ ਨੂੰ ਸਾਥ ਦਿਓ। ਪਰ ਜਿੱਥੇ ਕਦੇ ਆਪਾਂ ਰਾਜਨੀਤੀ ਦੀ ਗੱਲ ਕਰਨੀ ਹੋਈ, ਆਪਾਂ ਕਦੇ ਹੋਰ ਬਾਹਰ ਕਿਤੇ ਸਟੇਜ ਲਾ ਲਾਂਗੇ, ਪਰ ਇਹ ਸਭ ਦਾ ਸਾਂਝਾ ਗਰਾਊਂਡ ਹੈ। ਕਬੱਡੀ ਵਾਲੇ ਮੁੰਡਿਆਂ ਦੇ ਨਾਂ ਤੇ ਪਹਿਲਾਂ ਤਾੜੀ ਮਾਰੋ ਜਿਨ੍ਹਾਂ ਦੀ ਭੂਰੀ ਤੇ ਇਕੱਠ ਹੈ। ਇਹਨਾਂ ਨੇ ਸਰੀਰ ਕਮਾਏ ਨੇ। ਅੱਜ ਜਦੋਂ ਸਭ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ ਖਬਰਾਂ, ਸਾਡੀ ਜਵਾਨੀ ਜਿਹੜੀ ਹੈ ਉਹ ਓਵਰਡੋਜ਼, ਉਹ ਸਮੈਕਾਂ ਚਿੱਟਿਆਂ ਵੱਲ ਨੂੰ ਡੁੱਬ ਰਹੀ ਹੈ। ਤਾਂ ਅੱਜ ਦੇ ਜ਼ਮਾਨੇ 'ਚ ਆਹ ਜਿਹੜੇ ਚਿੱਕੜ ਦੇ ਵਿੱਚ ਗੁਲਾਬ ਖਿੜੇ ਹੋਏ ਨੇ ਮੁੰਡੇ, ਤੁਹਾਡੇ ਪਿੰਡ ਦੀ ਇੱਕ ਤਾਂ ਟੀਮ ਹੈ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਆ। ਔਰ ਮੈਂ ਇਹਨਾਂ ਨੂੰ ਇਹ ਵੀ ਕਹਿਣਾ ਚਾਹੂੰਗਾ, ਜਿਹੜੀ ਟੀਮ ਫਸਟ ਆਊਗੀ ਉਹਨੂੰ ਵਧਾਈ, ਨਾਲ ਮੇਰੀ ਇੱਕ ਸਲਾਹ ਵੀ ਹੈ, ਫਸਟ ਆ ਕੇ ਹੰਕਾਰ ਨਹੀਂ ਕਰਨਾ, ਕਿਉਂਕਿ ਫਸਟ ਆਉਣ ਵਾਲੇ 'ਚ ਸਭ ਤੋਂ ਵੱਡਾ ਯੋਗਦਾਨ ਸੈਕੰਡ ਤੇ ਥਰਡ ਵਾਲਾ ਹੁੰਦਾ। ਜੇ ਨਾ ਹੁੰਦੇ ਮੁਕਾਬਲੇ ਨਹੀਂ ਹੋਣਾ ਸੀ। ਕੋਈ ਗੱਲ ਨਹੀਂ, ਇੱਥੇ ਹਾਰ ਹੋ ਜੂ, ਕਈ ਵਾਰੀ ਫਤਿਹਗੜ੍ਹ ਜਿੱਤ ਜਾਂਦੀ ਉਹੀ ਟੀਮ, ਫਤਿਹਗੜ੍ਹ ਹਾਰ ਕੇ ਕਣਕਾਲ ਜਿੱਤ ਜੂ, ਕਣਕਾਲ ਹਾਰ ਕੇ ਧਰਮਵਾਲ ਜਿੱਤ ਜਾਂਦੀ। ਹਾਰ ਜਿੱਤ ਚੱਲਣੀ ਚਾਹੀਦੀ ਹੈ, ਕਬੱਡੀ ਖੇਡ ਨਹੀਂ ਹਾਰਨੀ ਚਾਹੀਦੀ। ਆ ਜਿਹੜਾ ਪਿੱਛੇ ਜੇ ਇਲਜ਼ਾਮ ਜੇ ਲੱਗਣ ਲੱਗੇ ਸੀ ਵੀ ਰਲ ਕੇ ਖੇਡਦੇ ਨੇ ਜਾਂ ਹੋਰ, ਇਹਦੇ ਨਾਲ ਖੇਡ ਬਦਨਾਮ ਹੋ ਜਾਂਦੀ ਹੈ। ਤਿੰਨ ਤਿੰਨ ਚਾਰ ਚਾਰ ਦਿਨ ਪਹਿਲਾਂ ਕੱਖ ਹੀ ਬੈਠੇ ਨੇ ਵੀ ਟੂਰਨਾਮੈਂਟ ਦੇਖਾਂਗੇ। ਸੋ ਇਹਨਾਂ ਦੀ ਇੱਜ਼ਤ ਰੱਖਣੀ ਹੈ ਆਪਾਂ, ਤੁਹਾਡਾ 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 ਕੰਮ ਹੈ ਇਹ। ਉਹ ਦੇਖ ਲਓ, ਕ੍ਰਿਕਟਾਂ ਤੇ ਇਲਜ਼ਾਮ ਲੱਗਿਆ, ਲੋਕ ਮੈਚ ਦੇਖੋ ਹਾਰ ਗਏ ਸੀ ਵੀ ਛੱਡੋ ਪਰੇ, ਘਰ ਮਿਲ ਕੇ ਖੇਡਦੇ ਨੇ ਉਹ। ਸੋ ਇਸ ਕਰਕੇ ਖੇਡ ਨਹੀਂ ਹਾਰਨੀ ਚਾਹੀਦੀ, ਹਾਰ ਜਿੱਤ ਚੱਲਦੀ ਰਹਿੰਦੀ ਹੈ। ਸੋ ਬਾਕੀ ਮੈਂ ਕਲੱਬ ਦਾ, ਪੰਚਾਇਤ ਦਾ ਔਰ ਨਵੇਂ ਸਰਪੰਚ, ਨਵੇਂ ਪੰਚ ਸਾਹਿਬਾਨ ਜਿੰਨੇ ਵੀ ਨੇ, ਫੂਪਾ ਲਾਲ ਪੱਗ ਬੰਨ੍ਹਿਆ ਸਰਪੰਚ ਦੇ ਨਾਂ ਤੇ ਤਾੜੀ ਮਾਰੋ, ਜੰਗ ਮੁੰਡਾ ਪੜ੍ਹਿਆ ਲਿਖਿਆ ਮੁੰਡਾ। ਔਰ ਮੈਂ ਇੱਕ ਹੋਰ ਵੀ ਬੇਨਤੀ ਕਰੂੰਗਾ ਕਿ ਸਰਪੰਚ ਪਿੰਡ ਦਾ ਬਣਨਾ, ਸਰਪੰਚ ਕਿਸੇ ਪਾਰਟੀ ਦਾ ਨਹੀਂ ਬਣਨਾ। ਪਿੰਡ ਵਾਲੇ ਮਾਮਲੇ 'ਚ ਕੱਟ ਕੇ ਬਸ ਏਕਾ ਰੱਖ ਲਓ ਬਸ, ਫਿਰ ਕਾਮਯਾਬੀ ਹੈ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਡੀ ਸਾਰੀ ਟੀਮ ਨੂੰ, ਜਿੰਨੇ ਵੀ ਜਿੰਨੇ ਵੀ ਤੁਸੀਂ ਇੱਥੇ ਪਹੁੰਚੇ ਹੋ ਪਤਵੰਤੇ ਸੱਜਣ। ਹਾਂ, ਮੈਂ ਮੈਂ ਉਹੀ ਗੱਲ ਕਹਿਣਾ ਹੁੰਦਾ ਜਿਹੜੀ ਮੈਂ ਕਰ ਸਕਦਾ, ਐਵੇਂ ਨਾ ਉਹੀ ਫੋਕੇ ਫੈਂਟਰ ਮਾਰ ਦੇ ਤੁਹਾਡੇ ਪਿੰਡਾਂ ਟੋਬੇ 'ਚ ਮੈਂ ਕਿਸ਼ਤੀ ਚਲਾਵਾਂਗੇ, ਕੋਈ ਫਾਇਦਾ ਨਹੀਂ ਉਹਦਾ। ਤੇ ਮੁੜ ਕੇ ਨਾ ਮੈਥੋਂ ਆਇਆ ਜਾਵੇ ਨਾ ਕਿਸ਼ਤੀ ਆਉਣ, ਮੈਨੂੰ ਗਾਲਾਂ ਕੱਢੀਆਂ ਤੁਸੀਂ, ਉਹਦਾ ਕੋਈ ਫਾਇਦਾ ਨਹੀਂ। ਮੈਂ ਜਿੰਨਾ ਕਰ ਸਕਦਾ ਮੈਂ ਉਨੀ ਕਰੂੰਗਾ। school ਵਾਸਤੇ ਮੇਰੇ ਕੋਲੇ ਪਿੰਡ ਵੱਲੋਂ ਮੰਗ ਪੱਤਰ ਆਇਆ ਹੋਇਆ, ਪੰਜ ਲੱਖ ਰੁਪਈਆ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਕੋਲੇ school ਵਾਸਤੇ ਪਹੁੰਚ ਜੂਗਾ। ਤੇ ਨਰੇਗਾ ਨਰੇਗਾ ਤੇ ਮਨਰੇਗਾ ਤੋਂ ਲੇਬਰ ਵੀ ਮੈਂ ਡੀਸੀ ਸਾਹਿਬ ਨੂੰ ਕਹਿ ਕੇ ਕਰਾਉਂਗਾ, ਨਾਲੇ ਤਾਂ ਨਰੇਗਾ ਵਾਲੇ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਉਹਨਾਂ ਨੂੰ ਕੰਮ ਮਿਲੂਗਾ ਤੇ ਨਾਲੇ ਤੁਹਾਡੇ ਪੈਸੇ ਬਚਣਗੇ। ਕਮਰੇ ਭਾਵੇਂ ਦੋ ਵਾਸਤੇ ਹੈ, ਪਰ ਤੁਸੀਂ ਕਮਰੇ ਵਧਾ ਵੀ ਸਕਦੇ ਹੋ ਜੇ ਤੁਸੀਂ ਆਪ ਕੰਮ ਕਰੋਗੇ। ਸਰਪੰਚ ਸਾਹਿਬ, ਤੁਹਾਡੀ ਅਗਵਾਈ ਦੇ ਵਿੱਚ ਪਹਿਲਾ ਕੰਮ ਇਹ ਐਸੇ ਐਸੇ ਮਹੀਨੇ 'ਚ ਕੰਮ ਚੱਲ ਪਊਗਾ। ਮੈਂ ਜੋ ਕੰਮ ਮੈਂ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ, ਜੋ ਮੈਂ ਕਰ ਸਕਦਾ ਉਹ ਮੈਂ ਕਹਿਣਾ। ਸੋ ਇਸ ਕਰਕੇ ਤੁਹਾਨੂੰ ਮੈਂ ਅੱਜ ਮੈਂ ਸਪੈਸ਼ਲੀ lok sabha ਦੀ ਕਾਰਵਾਈ ਜਿਹੜੀ ਛੱਡ ਕੇ ਆਇਆ, ਕਿਉਂਕਿ ਪਿਛਲੇ ਸਾਲ ਮੇਰੀ ਗੈਰ ਹਾਜ਼ਰੀ ਲੱਗ ਗਈ ਸੀ ਪਿੰਡ 'ਚ, ਤੇ ਇਸ ਵਾਰ ਮੈਂ ਅੱਜ lok sabha ਚੱਲ ਰਹੀ ਸੀ, ਸਵੇਰੇ ਤੜਕੀ ਰੇਲ ਗੱਡੀ ਤੇ ਆਇਆ ਸ਼ਤਾਬਦੀ ਤੇ, ਹੁਣ ਪੰਜ ਵੱਜ ਕੇ ਪੰਜਾਹ ਮਿੰਟ ਤੇ ਜਾਊਂਗਾ। ਜੇ ਕਿਸੇ ਨੇ ਮੇਰੇ ਨਾਲ ਚੱਲਣਾ ਤਾਂ ਮੇਰੇ ਨਾਲ ਵੀ ਆ ਸਕਦਾ, ਠੀਕ ਹੈ। ਆਪਾਂ ਤਾਂ ਰੇਲ ਗੱਡੀ ਵਾਲੇ ਆ, ਆਪਾਂ ਨੂੰ ਕੌਣ ਓਹੋ ਗਨਮੈਨ ਇਹ ਆ ਜਿਹੜੇ ਆ ਪੁਲਿਸ ਵਾਲੇ ਖੜੇ ਨੇ, ਇਹ ਨਾ ਸੰਗਰੂਰ ਜ਼ਿਲ੍ਹੇ ਦੀ ਪੁਲਿਸ ਹੈ, ਇਹਨਾਂ ਨੂੰ ਤੁਰਨਾ ਪੈਂਦਾ ਨਾਲ। ਮੈਂ ਤਾਂ ਐਸਐਸਪੀ ਨੂੰ ਕਿਹਾ ਸੀ ਰਹਿਣ ਦਿਓ, ਉਹ ਕਹਿੰਦੇ ਵੀ ਸਸਪੈਂਡ ਹੋ ਜਾਣਗੇ। ਮੈਂ ਕਿਹਾ ਚਲੋ ਫਿਰ ਤੁਸੀਂ ਹੂਟਰ ਹਟ ਜਾਣਾ, ਮਾਰਾ ਤੁਰੇ ਫਿਰੋ, ਮੈਨੂੰ ਕੀ ਹੈ।
ਇਹ ਇਹਨਾਂ ਦੀ ਡਿਊਟੀ ਹੈ, ਪ੍ਰੋਟੋਕਾਲ ਹੈਗੇ ਆਪਣੇ ਭਰਾ ਨੇ ਵੀ। ਸੋ ਗੰਨਮੈਨ ਦੇ ਇੱਕ ਸੰਤਾਲੀਆਂ ਤਾਰ ਰੱਖਣ ਦੀ ਲੋੜ ਹੈ ਜੇ ਕਿਸੇ ਦੇ ਨਜਾਇਜ਼ ਕਬਜ਼ਾ ਕਰਾਇਆ ਹੋਵੇ। ਗੰਨਮੈਨ ਤਾਂ ਉਹਨਾਂ ਨੂੰ ਲੋੜ ਪੈਂਦੀ ਜਿਹਨਾਂ ਨੇ ਕਿਸੇ ਕਿਸੇ ਦੇ ਧੀ ਨੂੰ ਚਿੱਟੇ ਤੇ ਲਾਇਆ ਹੋਵੇ, ਕਿਸੇ ਦੇ ਪੁੱਤ ਨੂੰ ਚਿੱਟੇ ਤੇ ਲਾਇਆ ਹੋਵੇ, ਜਾਂ ਕੋਈ ਗਲਤ ਕੇਸ ਕਰਾਇਆ ਹੋਵੇ। ਸੱਚ ਬੋਲੀਦਾ, ਸੱਚ ਬੋਲਣ ਦਾ ਕੋਈ ਫਾਇਦਾ? ਇੱਕ ਵਾਰੀ ਬੋਲ ਕੇ ਉਹਨੂੰ ਦੁਬਾਰੇ ਯਾਦ ਨਹੀਂ ਰੱਖਣਾ ਪੈਂਦਾ। ਜਦੋਂ ਬੋਲੋਗੇ ਸੱਚ ਹੀ ਬੋਲੋਗੇ, ਝੂਠ ਨੂੰ ਯਾਦ ਰੱਖਣਾ ਪੈਂਦਾ ਵੀ ਕੱਲ ਪਰਸੋਂ ਕੀ ਕਹਿ ਕੇ ਗਏ ਸੀ ਇਹਨਾਂ ਨੂੰ, ਉਹਨੂੰ ਯਾਦ ਰੱਖਣਾ ਪੈਂਦਾ। ਸੋ ਜਦੋਂ ਬੋਲਦੇ ਆ ਤਾਂ ਸੱਚ ਬੋਲਦੇ ਆ। parliament ਦੇ ਵਿੱਚ ਡਿਊਟੀ ਲਾਈ ਹੈ ਤੁਸੀਂ, ਦੋ ਹਜ਼ਾਰ ਚੌਦਾਂ ਚੋਂ ਡਿਊਟੀ ਨਿਭਾ ਰਹੇ ਹਾਂ। ਛੋਟੇ ਸਾਹਿਬਜ਼ਾਦਿਆਂ ਨੂੰ ਪਿੱਛੇ ਉਹਨਾਂ ਦੇ ਸ਼ਹੀਦੀ ਦਿਵਸ ਮਨਾ ਕੇ ਹਟੇ ਹਾਂ, ਮਤਲਬ ਸ਼ੋਕ ਸ਼ੋਕ ਸਭਾ ਹੁੰਦੀ ਹੈ ਤਾਂ ਫਤਿਹਗੜ੍ਹ ਪਹਿਲੀ ਵਾਰ ਹੋਇਆ parliament ਦੇ ਵਿੱਚ ਲੈਟਰ ਮੈਂ ਲਿਖ ਕੇ ਮੈਡਮ ਸਪੀਕਰ ਨੂੰ ਕਿਹਾ, ਨੌ ਸਾਲ ਤੇ ਛੇ ਸਾਲ ਦੇ ਬੱਚਿਆਂ ਨੂੰ ਤੁਸੀਂ ਐਸ ਸੰਸਦ ਦੇ ਵਿੱਚੋਂ ਸ਼ਰਧਾਂਜਲੀ ਦਿਓ। ਐਡੀ ਲਾਸਾਨੀ ਕੁਰਬਾਨੀ ਕਿਤੇ ਮਿਲਦੀ ਹੋਈ ਨਹੀਂ ਕਿ ਨੌ ਸਾਲ ਤੇ ਛੇ ਸਾਲ ਦੇ ਬੱਚਿਆਂ ਨੇ ਅਸੂਲਾਂ ਤੇ ਖੜ ਕੇ ਧਰਮ ਦੇ ਹੇਠ ਜਿਹੜਾ ਉਹ ਆਪਣਾ ਬਲੀਦਾਨ ਦਿੱਤਾ। ਸੋ ਇਹ ਮੇਰਾ ਫਰਜ਼ ਹੈ, ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ, ਫਰਜ਼ ਹੈ। ਤੁਸੀਂ ਮੈਨੂੰ ਵੋਟਾਂ ਪਾ ਕੇ ਉੱਥੇ ਭੇਜਿਆ। ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਕਹਿੰਦੇ ਆ ਇਹਨੂੰ। ਤੁਸੀਂ ਜਦੋਂ ਸੱਥ ਦੇ ਵਿੱਚ ਬਹਿੰਦੇ ਹੋ ਤਾਂ ਪਿੰਡ ਦੇ ਫੈਸਲੇ ਕਰਦੇ ਹੋ ਸੱਥ ਦੇ ਵਿੱਚ ਬਹਿ ਕੇ। ਜਦੋਂ ਮੁਲਕ ਦੇ ਫੈਸਲੇ ਕਰਨੇ ਹੋਣ ਉਦੋਂ ਪੰਜ ਸੌ ਤਰਤਾਲੀ ਬੰਦਿਆਂ ਦੀ ਪੰਚਾਇਤ ਚੁਣੀ ਜਾਂਦੀ ਹੈ। ਹਾਂਜੀ, ਲਿਖ ਕੇ ਦਿਓ, ਐ ਚੋਰੀ ਨਹੀਂ ਦੱਸੋ, ਸਿੱਧਾ ਦੱਸੋ। ਪੈਲਸ ਵਾਲੀ ਉਹ ਵੀ ਕਰ ਦਿਆਂਗੇ, ਤੁਹਾਡੇ ਹੀ ਪੈਸੇ ਨੇ, ਤੁਹਾਨੂੰ ਦੇਣੇ ਨੇ, ਕੋਈ ਗੱਲ ਹੀ ਨਹੀਂ। ਮੈਂ ਤਾਂ ਪਹਿਲੀ ਮੁਕਾਉਣ ਨੂੰ ਫਿਰਦਾ ਵੀ ਮੁੱਕ ਜਾਣ। ਮੈਂ ਤਾਂ ਕਹਿੰਦਾ ਵੀ ਹੋਰਾਂ ਨੂੰ ਵੀ ਕਿਹਾ ਵੀ ਜਦ ਜਿੱਥੋਂ ਤੁਹਾਨੂੰ ਵੰਡਣੇ ਨੇ ਉਹਦੇ ਮੈਨੂੰ ਫੜਾ ਦਿਓ, ਪਰ ਸਿੱਟੀਏ ਲੋਕਾਂ 'ਚ ਪੈਸਾ। ਮਸਾਂ ਤਾਂ ਭੁੱਖਿਆਂ ਨੂੰ ਖੀਰ ਖਿਆਈ ਹੈ, ਪਹਿਲਾਂ ਤੁਹਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਐਮਪੀ ਕੋਲ ਹੀ ਪੈਸੇ ਹੁੰਦੇ ਨੇ। ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ ਫਿਰਦੇ ਆ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ। ਕਰਪਸ਼ਨ ਦਾ ਇੱਕ ਰੁਪਈਏ ਦਾ ਵੀ ਇਲਜ਼ਾਮ ਲੱਗ ਗਿਆ ਨਾ ਵੀ ਗਿਦੜਿਆਣੀ ਪਿੰਡ ਨੂੰ ਦਸ ਲੱਖ ਰੁਪਏ ਭੇਜੇ ਸੀ ਭਗਵੰਤ ਮਾਨ ਨੇ, ਨੌ ਲੱਖ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਪਹੁੰਚੇ ਨੇ, ਇੱਕ ਰੁਪਈਆ ਪਤਾ ਨਹੀਂ ਕਿੱਧਰ ਗਿਆ। ਮੇਰਾ ਸਿਰ ਤੁਹਾਡੀਆਂ ਜੁੱਤੀਆਂ, ਇਹ ਗੱਲ ਮੈਂ ਤੁਹਾਨੂੰ ਕਹਿੰਦਾ। ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ। ਮੈਂ ਵੀ ਫਿਲਮਾਂ ਟੈਲੀਵਿਜ਼ਨਾਂ ਚੋਂ ਕਮਾ ਲੈਂਦਾ ਆ। ਸਾਰੇ ਜਿਹੜੇ ਫਿਲਮਾਂ 'ਚ ਨੇ ਮੇਰੇ ਵਾਲੀ ਟੀਮ ਹੀ ਹੈ, ਬਿੰਨੂ ਹੋਰੀ, ਕਰਮਜੀਤ ਹੋਰੀ, ਜੁਗਨੂ ਮਸਤ ਮਸਤ ਸਾਡੇ ਨਾਲ ਹੀ ਜਾਂਦੇ ਹੁੰਦੇ ਸੀ। ਪਰਮਾਤਮਾ ਨੇ ਡਿਊਟੀ ਲਾਤੀ ਤਾਂ ਲਾਤੀ, ਫਿਰ ਲੋਕਾਂ ਦੇ ਨਾਲ ਖੜਾਂਗੇ ਔਰ ਤੁਹਾਡੇ ਨਾਲ ਖੜਾਂਗੇ। ਔਰ ਮੈਂ ਤਾਂ ਇਹ ਵੀ ਕਹੂੰਗਾ, ਵੋਟਾਂ ਹਜੇ ਦੂਰ ਨੇ, ਮੇਰੇ ਤੋਂ ਵਧੀਆ ਹਿਸਾਬ ਦੇਣ ਵਾਲਾ, ਮੇਰੇ ਤੋਂ ਵਧੀਆ parliament 'ਚ ਬੋਲਣ ਵਾਲਾ, ਬਾਹਰਲੇ ਮੁਲਕਾਂ 'ਚੋਂ ਲੋਕਾਂ ਦੇ ਜਿਹੜੇ ਧੀਆਂ ਪੁੱਤ ਫਸੇ ਹੋਏ ਨੇ ਉਹਨਾਂ ਨੂੰ ਬੁਲਾਉਣ ਵਾਲਾ ਜਿੱਥੋਂ ਉਮੀਦਵਾਰ ਮਿਲਦਾ, ਕਿਰਪਾ ਕਰਕੇ ਉਹਨੂੰ ਵੋਟਾਂ ਪਾਓ। ਮੈਂ ਆਪਣੀ ਕੁਲਫੀ ਦੁਬਾਰੇ ਗਰਮ ਕਰਾਂ ਯਾਰ। ਮੇਰੇ ਤਾਂ ਆਪ ਰਿਸ਼ਤੇਦਾਰ ਦੋਸਤ ਮਿੱਤਰ ਲੜੀਆਂ ਨੇ, ਕਹਿੰਦੇ ਕਿੱਥੇ ਨਾਲੀਆਂ ਦਾ ਮੌਕਾ ਦੇਖਦਾ ਫਿਰਦਾ ਤੂੰ।
ਉਹ ਮੈਂ ਕਿਹਾ ਨਹੀਂ ਯਾਰ, ਲੋਕਾਂ ਦੇ ਨਾਲ ਵੀ ਤਾਂ ਕਿਸੇ ਨੂੰ ਖੜਨਾ ਪਊਗਾ। ਮੇਰੇ ਵਰਗੇ ਕਮਲੇ ਨੂੰ ਕਿਸੇ ਨੇ ਕਿਹਾ, ਜਿੰਨਾ ਸਮਾਂ ਤੂੰ ਇੱਧਰ ਲਾਇਆ ਆਪਣੇ ਕੰਮ ਕਾਰ ਤੇ ਲਾ ਲੈਂਦਾ, ਹੁਣ ਤੱਕ ਤੂੰ ਮੇਰੇ ਮਿੱਤਰਾ ਪੈਸੇ ਬਹੁਤ ਕਮਾ ਲੈਂਦਾ, ਪੈਸੇ ਨਾਲ ਪੋਜੀਸ਼ਨ ਬਣਦੀ, ਕੋਈ ਕਾਰੋਬਾਰ ਚਲਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਤੂੰ ਵੀ ਆਪਣਾ ਨਾਂ ਲਿਖਵਾ ਲੈਂਦਾ। ਅੱਗੇ ਜਵਾਬ ਆਇਆ, ਕਹਿੰਦਾ ਗੱਲ ਤਾਂ ਤੇਰੀ ਠੀਕ ਹੈ ਮਿੱਤਰਾ, ਮੈਂ ਪੈਸੇ ਬਹੁਤ ਕਮਾ ਲੈਂਦਾ, ਧਨੀਆਂ ਦੀ ਸੂਚੀ ਵਿੱਚ ਮੈਂ ਵੀ ਆਪਣਾ ਨਾਂ ਲਿਖਵਾ ਲੈਂਦਾ, ਪਰ ਰੁੱਖਾਂ ਨਾਲ ਛਾਵਾਂ ਮਿਟਦੀਆਂ, ਆ ਸਮਾਂ ਸਭ ਨੂੰ ਢਾ ਲੈਂਦਾ। ਕਿੰਨੇ ਧਨੀ ਹੋ ਹੋ ਤੁਰ ਗਏ, ਕੌਣ ਕਿਸੇ ਦਾ ਨਾਂ ਲੈਂਦਾ, ਕੌਣ ਲਿਖਦਾ ਫਿਰ ਸੱਚੀ ਗੁਰਬਾਣੀ, ਜੇ ਨਾਨਕ ਹੱਟੀ ਪਾ ਲੈਂਦਾ। ਜੇ ਗੁਰੂ ਨਾਨਕ ਦੇਵ ਜੀ ਦੁਕਾਨ ਖੋਲ ਕੇ ਬਹਿ ਜਾਂਦੇ, ਬਾਬਰ ਨਾਲ ਮੱਥਾ ਕੌਣ ਲਾਉਂਦਾ, ਸੱਜਣ ਠੱਗ ਵਰਗਿਆਂ ਨੂੰ ਕੌਣ ਸੁਧਾਰਦਾ, ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਦੱਸਦਾ, ਪੰਜਿਆਂ ਨਾਲ ਪਹਾੜ ਕੌਣ ਰੋਕਦਾ। ਫਿਰ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ। ਸਾਡੇ ਗੁਰੂਆਂ ਨੇ, ਸਾਡੇ ਪੀਰਾਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਬਜ਼ੁਰਗਾਂ ਨੇ ਸਾਨੂੰ ਇਹ ਗੱਲ ਦੀ ਸਿੱਖਿਆ ਦਿੱਤੀ ਹੈ, ਭਾਈ ਗਰੀਬਾਂ ਦੇ ਨਾਲ ਖੜੋ, ਜਿਹੜੇ ਮਾੜੇ ਨੇ ਉਹ ਉਹਦੀ ਉਹਦੇ ਨਾਲ ਕੋਈ ਨਹੀਂ ਖੜਦਾ, ਮਾੜਿਆਂ ਦੇ ਨਾਲ ਖੜੋ। ਹੱਕ ਉਹਨਾਂ ਦਾ ਜਿਹੜਾ ਹੱਕ ਦੀ ਆਵਾਜ਼ ਹੈ ਉਹਨੂੰ ਉਠਾਵਾਂਗੇ, ਉਹ ਉਠਾਉਂਦੇ ਰਵਾਂਗੇ। ਜਦੋਂ ਵੀ parliament ਤੁਸੀਂ ਦੇਖਦੇ ਹੋ, ਮੇਰਾ ਤਾਂ ਰੋਜ਼ ਹੀ ਪੇਚਾ ਪਿਆ ਰਹਿੰਦਾ, ਤੁਸੀਂ ਦੇਖਦੇ ਹੋਵੋਗੇ। ਇਹ ਤੋਂ ਪਹਿਲਾਂ ਤਾਂ ਜਿਹੜੇ ਸੀ ਤਾਂ ਮਿੱਟੀ ਦੇ ਕੀ ਕਹੀਏ ਹੁਣ, ਮਤਲਬ ਪੰਜ ਸੁੱਚੇ ਮੂੰਹ ਹੀ ਮੁੜਿਆ ਏ। ਉਹ ਉੱਥੇ ਬੋਲਣਾ ਸੌਖਾ, ਕਿਤੇ ਏਡੇ ਏਡੇ ਸਿਰਾਂ ਵਾਲੇ ਬੈਠੇ ਆ ਉੱਥੇ, ਉਹ ਵੀਹ ਪੱਚੀ ਪੱਚੀ ਸਾਲ ਤੋਂ ਉੱਥੇ ਹੀ ਬੈਠੇ ਆ, ਹਾਰਦੇ ਹੀ ਨਹੀਂ ਉਹ, ਕੋਈ ਪੰਜਵੀਂ ਵਾਰੀ ਕੋਈ ਛੇਵੀਂ ਵਾਰੀ ਬੋਲਣ ਦਿੰਦੇ ਆ ਕਿਤੇ ਉਹ। ਉਹ ਬਹੁਤ ਮੂਹਰੋਂ ਇਹੋ ਜਿਹੀ ਗੱਲ ਕਹਿੰਦੇ, ਸਾਰਾ ਮਾਮਲਾ ਹੀ ਉਲਝ ਜਾਂਦਾ। ਫਿਰ chandumajra ਹੋਰੀ ਕਹੀ ਜਾਂਦੇ ਨੇ, ਆਪ ਮੈਂ ਕਿਆ ਬੋਲੂੰ, ਮੈਂ ਕਿਹਾ ਬਹਿ ਜਾ ਹੁਣ, ਤੈਨੂੰ ਕੀ ਤੈਨੂੰ ਕਰਤਾ ਕਰਤਾ। ਉੱਥੇ ਬੋਲਣ ਵਾਸਤੇ ਜਿਗਰਾ ਚਾਹੀਦਾ ਹੈ। ਮਸਾਂ ਲੜ ਲੜ ਕੇ ਮੈਨੂੰ ਮੈਨੂੰ ਵੀ ਬਹੁਤ, ਮੇਰੇ ਵੀ ਨੀ ਪੈਰ ਲੱਗਣੇ ਤੇ ਪਹਿਲਾਂ ਪਹਿਲਾਂ ਜਾਂ ਬਾਅਦ ਚ ਉਹਨਾਂ ਨੂੰ ਪਤਾ ਲੱਗ ਗਿਆ। ਮੈਂ ਕਿਹਾ ਮੈਂ ਵੀ ਇਹੀ ਕੰਮ ਕਰਦਾ, ਮੈਂ ਕਿਹੜਾ ਗੈਸ ਵੈਲਡਿੰਗ ਕਰਦਾ, ਬੋਲਣ ਵਾਲਾ ਹੀ ਕੰਮ ਕਰਦਾ। ਮੈਂ ਕਿਹਾ ਆ ਜਾਓ ਫਿਰ ਤੁਸੀਂ। ਹੁਣ ਉਹਨੂੰ ਪਤਾ ਲੱਗ ਗਿਆ ਵੀ ਇਹਨੇ ਉਹਨੂੰ ਛੇੜੋ ਨਾ ਹੁਣ, ਵੀ ਜੇ ਟਾਈਮ ਮੰਗਦਾ ਦੋ ਤਿੰਨ ਮਿੰਟ ਚ ਬਹਿ ਜਾਂਦਾ, ਜੇ ਇਹਨੂੰ ਟਾਈਮ ਨਾ ਦਈਏ ਦੋ ਘੰਟੇ ਚੱਲਣ ਨਹੀਂ ਦਿੰਦਾ ਫਿਰ। ਸੋ ਇਹ ਉਹਨਾਂ ਨੇ ਹੁਣ ਮੰਨ ਲਿਆ ਵੀ ਇਹਨੂੰ ਟਾਈਮ ਦੇਣਾ ਹੈ, ਤਾਂ ਕੰਮ ਸਿੱਖਿਆ। ਹੁਣ ਤੁਸੀਂ ਚਾਰ ਸਾਲ ਦੇ ਜਵਾਕ ਤੋਂ ਕਿਵੇਂ ਕਹੋਗੇ ਵੀ ਉਹ ਸਿੱਧੇ ਕਾਠੀ ਤੇ ਚਲਾਉਣ ਲੱਗ ਜੇ? ਪਹਿਲਾਂ ਅੱਧੀ ਕੈਂਚੀ ਸਿੱਖੂ, ਫਿਰ ਕੈਂਚੀ, ਫਿਰ ਡੰਡੇ ਤੇ ਆਊ, ਫਿਰ ਕਾਠੀ ਤੇ ਆਊ ਉਹ। ਸੋ ਕਬੱਡੀ ਦੀ ਗੱਲ ਕਰਦਾ, ਮੈਂ ਬਹੁਤ ਵਾਰੀ ਗੱਲ ਸੁਣਾਈ ਹੈ ਇਹ। ਅਸੀਂ ਵੀ ਚਲੇ ਗਏ ਕਬੱਡੀ ਖੇਡਣ ਪਾਪੜੇ, ਪੈਂਤੀ ਕਿਲੋ ਦੀ ਟੀਮ ਲੈ ਗਏ ਅਸੀਂ ਘਰੋਂ, ਅਸਲ ਪਿੰਡੋਂ ਅਸੀਂ ਚੰਗੇ ਭਲੇ ਤੁਰ ਕੇ ਗਏ ਸੀਗੇ ਵੀ ਚੱਲ ਹਾਂ ਇੱਕ ਕਿਲੋ ਕੈਪਟਨ ਨੂੰ ਛੋਟ ਹੈ, ਬਾਕੀ ਸਾਰੀ ਟੀਮ ਲੈ ਗਏ ਜੀ ਟੀਮ। ਅਸੀਂ ਜਾ ਕੇ ਭਰਤੀ ਐਂਟਰੀ ਫੀਸ, ਉਹ ਕਹਿੰਦੇ ਵੀ ਚੌਥਾ ਮੈਚ ਹੈ ਬੱਲੇ ਨਾਲ। ਤੇ ਸਾਡੇ ਪਿੰਡ ਦਾ ਦੋ ਕੁ ਮਹੀਨੇ ਪਹਿਲਾਂ ਮੇਰਾ ਚਾਚਾ ਉਸੇ ਪਿੰਡ ਵਿਆਹਿਆ ਸੀ। ਹੁਣ ਨਵੀਂ ਨਵੀਂ ਕੁੜੀ ਵਿਆਹੀ ਹੈ ਪਾਪੜੇ ਲੋਕ ਕਹਿੰਦੇ ਵੀ ਸਾਡੇ ਤਾਂ ਕੁੜੀ ਦੇ ਸਹੁਰੇ ਤੋਂ ਟੀਮ ਆਈ, ਉਹ ਕਹਿੰਦੇ ਵੀ ਇਸ ਤਾਂ ਸੇਵਾ ਕਰਾਂਗੇ, ਕਹਿੰਦੇ ਵੀ ਜਿੰਨੇ ਚਿਰ ਤੁਹਾਡਾ ਮੈਚ ਆਏ ਟਾਈਮ ਪਿਆ ਤੇ ਤੁਸੀਂ ਅੱਜ ਰੋਟੀ ਖਾ ਲਓ। ਸਾਨੂੰ ਲੈ ਗਏ ਸਾਰਿਆਂ ਨੂੰ।
ਨਾਲੇ ਤਾਂ ਸਾਗ, ਸਾਗ ਚ ਘਿਓ, ਨਾਲ ਗੰਢੇ ਕੱਟ ਤੇ, ਨਾਲ ਆਪਣਾ ਕੀ ਟਮਾਟਰ ਹਨਾ, ਮੂਲੀ ਵੀ ਤੇ ਇੱਕ ਗੋਭੀ ਦੀ ਸਬਜ਼ੀ, ਦੋ ਦੋ ਸਬਜ਼ੀਆਂ ਸੀ ਤੇ ਗੰਢਾ ਮੁੱਕੀ ਮਾਰ ਕੇ ਖਾਣ ਵਾਲੇ ਹਨਾ, ਤੇ ਮੱਕੀ ਦੀਆਂ ਰੋਟੀਆਂ ਨਾਲ ਲੱਸੀ। ਬਸ ਫਿਰ ਲੈ ਲਈ ਜ਼ਿੰਮੇਵਾਰੀ ਫਿਰ ਰੋਟੀਆਂ ਦੀ। ਤੇ ਉਹ ਕਹਿੰਦੇ ਜੀ ਠੀਕ ਹੈ, ਆ ਜਾਓ ਫਿਰ ਕੰਡੇ ਤੇ, ਤੇ ਤੁਹਾਡਾ ਮੈਚ ਹੈ। ਕੋਈ ਕੋਈ ਸਾਢੇ ਚਾਲੀ ਦਾ, ਕੋਈ ਕੋਈ ਉਨਤਾਲੀ ਦਾ, ਇੱਕ ਬਿਆਲੀ ਦਾ। ਮੈਂ ਰਹਿ ਗਿਆ, ਇੱਕ ਮੁੰਡਾ ਜਗਰੂਪ ਦੋਨੀ ਰਹਿ ਗਏ, ਉਹਨੂੰ ਵੀ ਛੋੜ ਦੇ ਦਵਾ ਲਈ। ਤੇ ਮੈਂ ਚੌਂਤੀ ਸੀ, ਮੈਂ ਪੈਂਤੀ ਹੋਇਆ ਸੀ। ਚਲੋ ਖੜਾ ਲਏ ਜੀ ਉਹਨਾਂ ਨੇ ਆ, ਜਿਵੇਂ ਇੱਥੇ ਸਟਾਪਰ ਦੋਨੇ ਅਸੀਂ ਦੋ ਹੀ ਸੀ, ਇੱਥੋਂ ਉਹ ਨੰਬਰ ਲੈ ਜਾ ਕਰਨ, ਅਸੀਂ ਜਾਇਆ ਤਾਂ ਢੇਰੀ ਦੇ ਇੱਧਰ ਦੀ ਕਰੀਏ ਕਬੱਡੀ ਪਾਉਣ, ਆਏ ਉੱਤੋਂ ਦੀ ਨਹੀਂ, ਇੱਧਰ ਹੀ ਹੋ ਜਾ ਕਰੀਏ ਬਸ। ਉਹ ਮੱਕੀ ਦੀਆਂ ਰੋਟੀਆਂ ਤੇ ਉੱਠ ਲੈਂਦੀਆਂ ਬਸ। ਫਿਰ ਹਾਫ ਟਾਈਮ ਚ ਕਹਿੰਦੇ ਵੀ ਸਕੋਰ ਸਤੌਜ ਜ਼ੀਰੋ, ਬੱਲੇ ਦੇ ਸਾਡੇ ਬਿਆਲੀ। ਅਸੀਂ ਕਹੇ ਬੱਸ ਲੰਘ ਗਈ ਸਾਡੀ, ਸਾਨੂੰ ਜਾਣ ਤੋਂ। ਮੈਂ ਕਿਹਾ ਅੱਧ ਕੀ ਛੱਡ ਦਈਏ ਮੈਚ, ਇਹ ਕੋਈ ਸੌਖਾ ਕੰਮ ਹੈ ਯਾਰ, ਇਹ ਮੈਚ ਜਿੱਤਣੇ ਕਬੱਡੀਆਂ। ਸੋ ਇਹ ਮੁੰਡਿਆਂ ਦੇ ਨਾਂ ਤੇ ਇੱਕ ਵਾਰੀ ਫੇਰ ਜ਼ੋਰਦਾਰ ਤਾੜੀ, ਜਿਨ੍ਹਾਂ ਨੇ ਸਰੀਰ ਸੰਭਾਲੇ ਹੋਏ ਨੇ ਔਰ ਸਾਡੇ ਦੇਸ਼ ਦੀ ਜਵਾਨੀ ਹੈ, ਸਾਡੇ punjab ਦੀ ਜਵਾਨੀ ਹੈ। ਔਰ ਮੈਂ ਸਮੂਹ ਪੰਚਾਇਤ ਦਾ, ਕਲੱਬ ਦਾ ਔਰ ਨਗਰ ਦਾ ਮੈਂ ਧੰਨਵਾਦੀ ਹਾਂ, ਤੁਸੀਂ ਮੈਨੂੰ ਇੱਥੇ ਬੁਲਾਇਆ। ਔਰ ਤੁਸੀਂ ਜਿਹੜਾ ਪੈਲਸ ਵਾਲਾ ਕਹਿੰਦੇ ਹੋ ਉਹ ਵੀ ਸਾਨੂੰ ਲਿਖ ਕੇ ਦੇ ਦਿਓ, ਉਹ ਵੀ ਉਹ ਵੀ ਤੁਹਾਡੇ ਜਿਹੜਾ ਜਿਵੇਂ ਤੁਸੀਂ ਕਹੋਗੇ ਹੋਊਗਾ। ਦੋ ਦੋ ਦੋਨੇ ਹੱਥ ਚੱਕ ਕੇ ਦੋ ਨਾਰੇ ਸ਼ਹੀਦਾਂ ਦੇ ਨਾਂ ਤੇ, ਔਰ ਉਹਨਾਂ ਦੀ ਆਤਮਾ ਨੂੰ ਥੋੜੀ ਜਿਹੀ ਸਕੂਨ ਮਿਲ ਜੂ। ਚਲੋ ਹੈਗੇ ਨੇ ਹਜੇ ਪਿੰਡਾਂ 'ਚ ਜਿਨ੍ਹਾਂ ਨੇ ਸਾਡੇ ਵਾਲਾ ਇਨਕਲਾਬ ਵਾਲਾ ਦੀਵਾ ਬੁਝਣ ਨਹੀਂ ਦਿੱਤਾ। ਦੋਨੇ ਹੱਥ ਉੱਪਰ ਚੱਕ ਕੇ ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਮੇਰੇ ਮੂੰਹ ਚੋਂ ਨਿਕਲਿਆ ਹੋਵੇ, ਉਹ ਬੰਦਾ ਜਦੋਂ ਮਰਜ਼ੀ ਮੈਥੋਂ ਮਾਫੀ ਮੰਗ ਸਕਦਾ, ਮੈਂ ਇੱਥੇ ਹਾਂ।